ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਤੇ ਸਵਾਗਤ ਹੈ ਇੱਕ ਵਾਰੀ ਤੁਹਾਡਾ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੁਪਹਿਰ ਦੇ ਵੱਜ ਗਏ ਕਹਿੰਦੇ 2:30 ਤੇ ਆਪਾਂ ਖੇਤ ਵੱਲ ਆਏ ਸੀ ਤੇ ਲਾਈਟ ਵੀ ਚੱਲ ਰਹੀ ਹੈ ਸਵੇਰ ਦੀ। ਤੇ ਅੱਜ ਵੀਰੋ ਹੋ ਗਈ 26 ਮਈ ਤੇ ਬਹੁਤ ਤੁਹਾਨੂੰ ਮੈਂ ਦਿਖਾਈ ਸੀ ਪਿਛਲੀ ਵੀਡੀਓ ਤੇ ਪਨੀਰੀ ਆਪਾਂ ਬੀਜਤੀ ਤੇ ਇੱਕ ਕਿੱਲਾ ਅੱਜ ਆਪਾਂ ਕਰਿਆ ਤਿਆਰ ਤੇ ਝੋਨੇ ਲਈ। ਤੇ ਤੁਹਾਨੂੰ ਦਿਖਾਉਂਦੇ ਆ ਤੇ ਮੇਰੇ ਪਿੱਛੇ ਦੇਖ ਲਓ, ਇਹ ਕਿੱਲਾ ਆਪਾਂ ਤਿਆਰ ਕਰਤਾ ਤੇ ਮੋਟਰ ਸਵੇਰ ਦੀ ਸੀ ਗਿੱਲੀ ਚੱਲ ਰਹੀ ਸੀ ਤੇ ਗਰਮੀ ਬਹੁਤ ਆ ਤੇ ਜਿਸ ਨਾਲ ਕਹਿੰਦੇ ਬਹੁਤ ਹੀ ਟੈਂਪਰੇਚਰ ਬਹੁਤ 50 ਤੋਂ ਉੱਪਰ ਹੋ ਰਿਹਾ ਗਰਮੀ ਦੇ ਕਾਰਨ, ਕਹਿੰਦੇ ਕਿ ਬਹੁਤ ਜ਼ਿਆਦਾ ਗਰਮੀ ਹੋ ਰਹੀ ਆ। ਤੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖ ਲਓ ਵੀਰੋ, ਇੱਕ ਕਿੱਲਾ ਆਪਾਂ ਅੱਧਾ ਕਿੱਲਾ ਹੋ ਗਿਆ ਤਿਆਰ ਤੇ ਉਹ ਸਾਹਮਣੇ ਮਤਲਬ ਪਾਣੀ ਹਾਲੇ ਜਾ ਰਿਹਾ ਤੇ ਅੱਗੇ ਤੋੜ ਤੇ ਅੱਧਾ ਕਿੱਲਾ ਭਰ ਗਿਆ ਇੱਧਰ ਤੇ ਅੱਗੇ ਪਾਣੀ ਤੋੜਤਾ ਤੇ ਕਿੱਲਾ ਸ਼ਾਇਦ ਤਿਆਰ ਹੋ ਜੇ। ਤੇ ਉਹ ਸਾਹਮਣੇ ਆਪਾਂ ਪਨੀਰੀ ਲਾਈ ਹੋਈ ਆ ਤੇ ਆ ਮੋਟਰ ਆਪਣੀ। ਤੇ ਗਰਮੀ ਬਹੁਤ ਆ ਬਾਈ, ਦੇਖੋ ਟੈਂਪਰੇਚਰ 50 ਤੋਂ ਉੱਪਰ ਹੋ ਰਿਹਾ ਗਰਮੀ ਕਾਰਨ ਤੇ ਦੂਰ ਦੂਰ ਤੱਕ ਕਹਿੰਦੇ ਕੋਈ ਬੰਦਾ ਨਜ਼ਰ ਆ ਰਿਹਾ ਤੇ ਬਹੁਤ ਗਰਮੀ ਹੋ ਰਹੀ ਆ। ਤੇ ਆ ਕਿੱਲਾ ਆਪਾਂ ਤਿਆਰ ਕਰਤਾ ਤੇ ਦੇਖ ਸਕਦੇ ਹੋ ਤੁਸੀਂ। ਤੇ ਉਹ ਪਰਾਂ ਆਪਾਂ ਸਿਰੇ ਤੱਕ ਲਾਣੀ ਆ 26 ਜੀਰੀ ਤੇ ਇੱਧਰ ਵੀ ਸਾਰੇ 26 ਲਾਵਾਂ। ਇਹਦੇ 'ਚ ਆਪਾਂ ਚਰੀ ਪਾਈ ਹੋਈ ਆ ਤੇ ਜਦੋਂ ਚਰੀ ਵੱਢ ਕੇ ਮਤਲਬ ਫਿਰ ਆਪਾਂ 26 ਜੀਰੀ ਇਹ 'ਚ ਲਾਵਾਂਗੇ। ਤੇ ਗਰਮੀ ਬਹੁਤ ਆ ਤੇ ਇੱਧਰ ਦੇਖ ਸਕਦੇ ਹੋ ਪਾਣੀ ਫਿਰ ਗਿਆ ਚਾਰੇ ਪਾਸੇ ਤੇ ਬਾਈ ਗਰਮੀ।